ਮੈਂ ਅਕਸਰ ਹੀ ਕਹਿੰਦਾ ਕਿ ਬੰਦੇ ਨੂੰ, ਇਨਸਾਨ ਨੂੰ ਜਿੰਨਾ ਆਪਣਿਆਂ ਤੋਂ ਖਤਰਾ ਹੈ, ਸ਼ਾਇਦ ਓਨਾ ਬੇਗਾਨਿਆਂ ਤੋਂ ਨਹੀਂ। ਜਿੰਨਾ ਨੁਕਸਾਨ ਤੁਹਾਡੇ ਆਪਣੇ ਤੁਹਾਡਾ ਕਰ ਦੇਣਗੇ, ਓਨਾ ਬੇਗਾਨੇ ਨਹੀਂ ਕਰ ਸਕਦੇ, ਕਿਉਂਕਿ ਆਪਾਂ ਆਪਣਿਆਂ ਉੱਤੇ ਅੱਖਾਂ ਮੀਚ ਕੇ ਭਰੋਸਾ ਕਰਦੇ ਹਾਂ। ਇਸ ਲਈ ਉਹ ਆਪਣਾ ਬਹੁਤ ਵੱਡਾ ਨੁਕਸਾਨ ਕਰ ਦਿੰਦੇ ਆ। ਬੇਗਾਨਿਆਂ ਨੂੰ ਆਪਾਂ ਬੇਗਾਨੇ ਸਮਝਦੇ ਹਾਂ, ਉਹਨਾਂ ਨੂੰ ਆਪਾਂ ਹਮੇਸ਼ਾ ਸ਼ੱਕ ਦੀ ਨਿਗਾਹ ਨਾਲ ਦੇਖਦੇ ਹਾਂ। ਇਸ ਲਈ ਬੇਗਾਨੇ ਆਪਣਾ ਓਨਾ ਨੁਕਸਾਨ ਨਹੀਂ ਕਰ ਪਾਉਂਦੇ। ਅੱਜ ਦੀ ਸੱਚੀ ਘਟਨਾ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਉਹ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ barnala, ਜ਼ਿਲ੍ਹਾ barnala ਦਾ ਥਾਣਾ ਸਿਟੀ 2 ਦੇ ਅਧੀਨ ਪੈਂਦਾ ਪਿੰਡ ਦਰਾਜ, ਦਰਾਜ ਦਾ ਰਹਿਣ ਵਾਲਾ ਹਰਚਰਨ ਸਿੰਘ ਉਰਫ ਜਗਤਾਰ ਸਿੰਘ, ਜੋ ਕਿ 9 ਕਿੱਲਿਆਂ ਦਾ ਮਾਲਕ ਸੀ। ਗੱਲ ਹੈ 16 ਜੂਨ 2024 ਦੀ। ਉਹ barnala ਹੰਡਿਆਇਆ ਬਾਈਪਾਸ ਤੇ ਇੱਕ ਸਲਿੱਪ ਰੋਡ ਹੈ, ਉਸ ਉੱਤੇ ਇੱਕ ਅਲਟੋ ਗੱਡੀ ਨੂੰ ਅੱਗ ਲੱਗਦੀ ਹੈ ਤੇ ਉਸ ਵਿੱਚ ਉਹ ਸੜ ਕੇ ਸਵਾਹ ਹੋ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ, ਲੋਕਾਂ ਦਾ ਵੀ ਇਕੱਠ ਹੋ ਜਾਂਦਾ ਹੈ, ਪਰ ਅੱਗ ਬੜੀ ਭਿਆਨਕ ਹੁੰਦੀ ਹੈ, ਉਸ ਨੂੰ ਨਹੀਂ ਬੁਝਾਇਆ ਜਾ ਸਕਿਆ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਹਰਚਰਨ ਸਿੰਘ ਉਸ ਵਿੱਚ ਸੜ ਕੇ ਸਵਾਹ ਹੋ ਗਿਆ। ਗੱਡੀ ਦੀ ਨੰਬਰ ਪਲੇਟ ਤੋਂ ਪਤਾ ਲੱਗਦਾ ਹੈ ਕਿ ਇਹ ਗੱਡੀ ਦਰਾਜ ਪਿੰਡ ਦੀ ਹੈ ਤੇ ਇਸ ਦਾ ਮਾਲਕ ਹਰਚਰਨ ਸਿੰਘ ਹੈ। ਪਰਿਵਾਰਕ ਮੈਂਬਰਾਂ ਨੂੰ ਜਦੋਂ ਇਸ ਗੱਲ ਦੀ ਖਬਰ ਦਿੱਤੀ ਜਾਂਦੀ ਹੈ ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ, ਕਿਉਂਕਿ ਹਰਚਰਨ ਸਿੰਘ ਪਰਿਵਾਰ ਦਾ ਮੁਖੀ ਸੀ ਤੇ ਇਹ ਇੱਕ ਸਕੂਲ ਵੈਨ ਚਲਾਉਂਦਾ ਸੀ। ਹੁਣ police 174 ਦੀ ਕਾਰਵਾਈ ਕਰਕੇ ਜੋ ਲਾਸ਼ ਹੁੰਦੀ ਹੈ ਉਹ ਵਾਰਸਾਂ ਦੇ ਸਪੁਰਦ ਕਰ ਦਿੰਦੀ ਹੈ। ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਸਭ ਦੀਆਂ ਅੱਖਾਂ ਨਮ ਹੁੰਦੀਆਂ ਨੇ ਕਿ ਬਹੁਤ ਗਲਤ ਹੋਇਆ, ਪਰ police ਨੂੰ ਥੋੜ੍ਹੇ ਸਮੇਂ ਬਾਅਦ ਇਹ ਸਾਰੀ ਘਟਨਾ ਦੇ ਉੱਤੇ ਸ਼ੱਕ ਹੁੰਦਾ ਹੈ, ਕਿਉਂਕਿ ਜਦੋਂ police ਕੜੀ ਨਾਲ ਕੜੀ ਜੋੜ ਰਹੀ ਸੀ ਤਾਂ police ਨੂੰ ਲੱਗਦਾ ਹੈ ਕਿ ਇਹ ਹਾਦਸਾ ਨਹੀਂ, ਇਸ ਪਿੱਛੇ ਸ਼ਾਇਦ ਕੋਈ ਬਹੁਤ ਵੱਡੀ ਸਾਜ਼ਿਸ਼ ਹੈ। ਸਭ ਤੋਂ ਪਹਿਲਾਂ police ਦਾ ਸ਼ੱਕ ਹਰਚਰਨ ਸਿੰਘ ਦੀ ਘਰਵਾਲੀ ਸੁਖਜੀਤ ਕੌਰ ਉੱਤੇ ਜਾਂਦਾ ਹੈ। police ਉਸ ਉੱਤੇ ਨਿਗਾਹ ਰੱਖਦੀ ਹੈ ਤੇ ਉਸ ਤੋਂ ਬਾਅਦ ਸੁਖਜੀਤ ਕੌਰ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਸੁਖਜੀਤ ਕੌਰ ਤੋਂ ਜਦੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਉਹ police ਦੇ ਸਵਾਲਾਂ ਦੇ ਜਵਾਬ ਸਹੀ ਢੰਗ ਨਾਲ ਨਹੀਂ ਦੇ ਰਹੀ ਸੀ। police ਦੇ ਸਵਾਲਾਂ ਅੱਗੇ ਸੁਖਜੀਤ ਕੌਰ ਟੁੱਟ ਜਾਂਦੀ ਹੈ। ਫਿਰ ਸਾਰੀ ਘਟਨਾ ਦਾ ਖੁਲਾਸਾ ਹੁੰਦਾ ਹੈ ਤੇ ਜੋ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਆ, ਉਹ ਸੁਣ ਕੇ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। barnala ਜ਼ਿਲ੍ਹਾ ਦੇ ਐਸਐਸਪੀ ਸੰਦੀਪ ਮਲਿਕ ਨੇ ਜਾਣਕਾਰੀ ਦਿੱਤੀ ਕਿ ਜੋ ਹਰਚਰਨ ਸਿੰਘ ਹੈ ਉਸ ਦੀ ਘਰਵਾਲੀ ਸੁਖਜੀਤ ਕੌਰ, ਜਿਸ ਦਾ ਪੇਕਾ ਪਿੰਡ ਮਹਿਰਾਜ ਹੈ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਉੱਥੋਂ ਦਾ ਹੀ ਰਹਿਣ ਵਾਲਾ ਇੱਕ ਮੁੰਡਾ ਜਿਸ ਦਾ ਨਾਮ ਹਰਦੀਪ ਸਿੰਘ ਹੈ, ਉਸ ਨਾਲ ਸੁਖਜੀਤ ਕੌਰ ਦੇ ਪ੍ਰੇਮ ਸੰਬੰਧ ਹੋ ਜਾਂਦੇ ਨੇ। ਇਹਨਾਂ ਪ੍ਰੇਮ ਸੰਬੰਧਾਂ ਦਾ ਹਰਚਰਨ ਨੂੰ ਪਤਾ ਲੱਗ ਜਾਂਦਾ ਹੈ, ਭਿਣਕ ਪੈ ਜਾਂਦੀ ਹੈ। ਹੁਣ ਇਹਨਾਂ ਦੇ ਵਿੱਚ ਇਸ ਗੱਲ ਕਾਰਨ ਝਗੜਾ ਰਹਿੰਦਾ ਹੈ। ਸੁਖਜੀਤ ਸੋਚਦੀ ਹੈ ਕਿ ਮੈਂ ਆਪਣੇ ਪਤੀ ਨੂੰ ਰਸਤੇ ਦੇ ਵਿੱਚੋਂ ਹਟਾ ਦੇਵਾਂਗੀ। ਹਰਦੀਪ ਨੂੰ ਛੱਡਣ ਦੀ ਬਜਾਏ ਸੁਖਜੀਤ ਨੇ ਇਹ ਸੋਚਿਆ ਕਿ ਆਪਣੇ ਪਤੀ ਦਾ ਕਤਲ ਕਰ ਦਿੱਤਾ ਜਾਵੇ। ਹੁਣ ਹਰਦੀਪ ਅਤੇ ਸੁਖਜੀਤ ਦੋਨੋਂ ਹਰਚਰਨ ਨੂੰ ਮਾਰਨ ਦਾ ਪਲਾਨ ਬਣਾਉਂਦੇ ਨੇ ਤੇ ਹਰਦੀਪ ਆਪਣੇ ਇੱਕ ਦੋਸਤ ਜਿਸ ਦਾ ਨਾਮ ਸੁਖਦੀਪ ਹੁੰਦਾ ਹੈ, ਰਾਮਪੁਰਾ ਦਾ ਰਹਿਣ ਵਾਲਾ, ਜ਼ਿਲ੍ਹਾ ਬਠਿੰਡਾ ਦਾ, ਉਸ ਨੂੰ ਵੀ ਇਸ ਪਲਾਨ ਦੇ ਵਿੱਚ ਸ਼ਾਮਲ ਕਰਦੇ ਨੇ। 16 ਜੂਨ 2024 ਨੂੰ ਜਦੋਂ ਬਹੁਤ ਖਬਰਾਂ ਆ ਰਹੀਆਂ ਸੀ, ਗਰਮੀ ਬਹੁਤ ਸੀ ਕਿ ਗੱਡੀਆਂ ਨੂੰ ਅੱਗ ਲੱਗ ਰਹੀ ਹੈ, ਕਈ ਐਦਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲੀਆਂ, ਮੀਡੀਆ ਤੇ ਦੇਖਣ ਨੂੰ ਮਿਲੀਆਂ ਕਿ ਗਰਮੀ ਜ਼ਿਆਦਾ ਹੋਣ ਕਾਰਨ ਗੱਡੀਆਂ ਨੂੰ ਅੱਗ ਲੱਗ ਜਾਂਦੀ ਹੈ। ਤਾਂ ਇਹਨਾਂ ਨੇ ਸੋਚਿਆ ਕਿ ਇਹ ਇੱਕ ਪਰਫੈਕਟ ਪਲਾਨ ਹੈ, ਆਪਾਂ ਹਰਚਰਨ ਨੂੰ ਮਾਰ ਕੇ ਗੱਡੀ ਦੇ ਵਿੱਚ ਰੱਖ ਕੇ ਗੱਡੀ ਨੂੰ ਅੱਗ ਲਗਾ ਦੇਵਾਂਗੇ, ਜੋ ਦੇਖਣ ਨੂੰ ਇੱਕ ਹਾਦਸਾ ਲੱਗੇਗਾ ਕਿ ਗੱਡੀ ਨੂੰ ਅੱਗ ਲੱਗ ਗਈ ਤੇ ਹਰਚਰਨ ਦੀ ਵਿੱਚ ਮੌਤ ਹੋ ਗਈ। ਇਹ ਹਰਚਰਨ ਦੇ ਮੂੰਹ ਦੇ ਵਿੱਚ ਪਹਿਲਾਂ ਇੱਕ ਜ਼ਹਿਰੀਲਾ ਪਦਾਰਥ ਪਾਉਂਦੇ ਨੇ। ਜਦੋਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਰੱਸੀ ਨਾਲ ਉਸ ਦਾ ਗਲ ਘੁੱਟ ਦਿੰਦੇ ਆ। ਗਲ ਘੁੱਟਣ ਤੋਂ ਬਾਅਦ Alto ਗੱਡੀ ਜਿਸ ਦਾ ਨੰਬਰ PV 11F 1820 ਸੀ, ਉਸ ਵਿੱਚ ਪਾ ਕੇ ਲਿਆਉਂਦੇ ਨੇ ਤੇ ਹੰਡਿਆਇਆ barnala ਬਾਈਪਾਸ ਦੀ ਸਰੀ ਰੋਡ ਉੱਤੇ ਉਸ ਗੱਡੀ ਨੂੰ ਖੜ੍ਹਾ ਕੇ ਪੈਟਰੋਲ ਛਿੜਕ ਕੇ ਅੱਗ ਲਗਾ ਦਿੰਦੇ ਨੇ ਤੇ ਆਪ ਉੱਥੋਂ ਚਲੇ ਜਾਂਦੇ ਨੇ। ਜਦੋਂ ਲੋਕਾਂ ਨੂੰ ਪਤਾ ਲੱਗਦਾ ਕਿ ਗੱਡੀ ਨੂੰ ਅੱਗ ਲੱਗੀ ਹੋਈ ਹੈ ਤਾਂ ਗੱਡੀ ਦੇ ਆਲੇ ਦੁਆਲੇ ਕਾਫੀ ਇਕੱਠ ਹੋ ਜਾਂਦਾ ਹੈ, police ਵੀ ਮੌਕੇ ਤੇ ਆਉਂਦੀ ਹੈ, ਪਰ ਗੱਡੀ ਦੀ ਅੱਗ ਨਹੀਂ ਬੁਝਦੀ ਤੇ ਗੱਡੀ ਸੜ ਕੇ ਸੁਆਹ ਹੋ ਜਾਂਦੀ ਹੈ। police ਨੂੰ ਵੀ ਇਹ ਲੱਗਦਾ ਕਿ ਇਹ ਇੱਕ ਹਾਦਸਾ ਸੀ, ਕੁਦਰਤੀ ਹਾਦਸਾ, ਤੇ ਲੋਕਾਂ ਨੂੰ ਵੀ ਇਹ ਲੱਗਦਾ, ਪਰ ਇਸ ਦੇ ਪਿੱਛੇ ਕਾਰਨ ਇਹ ਸੀ ਕਿ ਸੁਖਜੀਤ ਨੇ ਆਪਣੇ ਪ੍ਰੇਮੀ ਅਤੇ ਪ੍ਰੇਮੀ ਦੇ ਦੋਸਤ ਦੇ ਨਾਲ ਮਿਲ ਕੇ ਆਪਣੇ ਸਿਰ ਦੇ ਸਾਈਂ ਦਾ ਖੁਦ ਕਤਲ ਕੀਤਾ ਸੀ। ਜਦੋਂ ਇਹ ਕਹਾਣੀ ਲੋਕਾਂ ਦੇ ਸਾਹਮਣੇ ਆਉਂਦੀ ਹੈ, ਇਹ ਘਟਨਾ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ, ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਆ। ਜਿਵੇਂ ਕਹਿੰਦੇ ਨੇ, ਜਦੋਂ ਰਾਜ ਖੁੱਲ੍ਹਦੇ ਨੇ ਫਿਰ ਇੱਕ ਇੱਕ ਕਰਕੇ ਸਾਰੇ ਖੁੱਲ੍ਹਦੇ ਨੇ।
ਜੋ ਸੁਖਜੀਤ ਕੌਰ ਹੈ, ਇਸ ਦੀ ਸੱਸ ਹਰਦੀਪ ਕੌਰ, ਜਿਸ ਦੀ ਕਿ 2017 ਦੇ ਵਿੱਚ ਮੌਤ ਹੋ ਗਈ ਸੀ। ਘਰ ਵਿੱਚ ਇਸ ਨੇ ਦੱਸਿਆ ਸੀ ਕਿ ਘਰ ਵਿੱਚ ਪ੍ਰੈਸ ਕਰਦੀ ਨੂੰ ਇਸ ਦੀ ਸੱਸ ਨੂੰ ਕਰੰਟ ਲੱਗ ਗਿਆ ਸੀ, ਜਿਸ ਨਾਲ ਉਸ ਦੀ ਮੌਤ ਹੋ ਗਈ ਸੀ। ਪਰ ਲੋਕਾਂ ਨੇ ਉਦੋਂ ਵੀ ਇਸ ਗੱਲ ਉੱਤੇ ਸ਼ੱਕ ਜਤਾਇਆ ਸੀ ਤੇ ਅੱਜ ਵੀ ਲੋਕ ਕਹਿ ਰਹੇ ਨੇ ਕਿ ਜੋ 2017 ਦੇ ਵਿੱਚ ਸੁਖਜੀਤ ਦੀ ਸੱਸ ਦੀ ਮੌਤ ਹੋਈ ਸੀ, ਉਹ ਇੱਕ ਕਰੰਟ ਲੱਗਣ ਨਾਲ ਨਹੀਂ ਹੋਈ ਸੀ, ਉਹ ਹਾਦਸਾ ਨਹੀਂ ਸੀ। ਇਸ ਸਬੰਧ ਵਿੱਚ ਵੀ police ਜਾਂਚ ਕਰ ਰਹੀ ਹੈ ਕਿ ਜੋ ਸੁਖਜੀਤ ਦੀ ਸੱਸ ਦੀ ਮੌਤ ਹੋਈ ਸੀ ਉਹ ਇੱਕ ਹਾਦਸਾ ਸੀ ਜਾਂ ਉਸ ਪਿੱਛੇ ਵੀ ਕੋਈ ਨਾ ਕੋਈ ਸਾਜ਼ਿਸ਼ ਹੈ। 5 ਜੁਲਾਈ 2024 ਨੂੰ police ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਹਰਚਰਨ ਦੇ ਮਾਮੇ ਜੱਗਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ police ਕੇਸ ਦਰਜ ਕਰਦੀ ਹੈ 307, 120 ਬੀ ਤੇ 201 ਦੇ ਅਧੀਨ। ਹੁਣ ਇਹਨਾਂ ਨੂੰ police ਨੇ 2 ਦਿਨਾਂ ਦੇ ਰਿਮਾਂਡ ਤੇ ਲਿੱਤਾ ਹੈ ਤੇ police ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਹਰਚਰਨ ਸਿੰਘ 9 ਕਿੱਲਿਆਂ ਦਾ ਮਾਲਕ ਸੀ ਤੇ ਇਸ ਦਾ ਲੱਖਾਂ ਰੁਪਏ ਦਾ ਬੀਮਾ ਸੀ। police ਨੇ ਇਸ ਕੇਸ ਨੂੰ 23 ਦਿਨਾਂ ਦੇ ਵਿੱਚ ਸੁਲਝਾ ਲਿੱਤਾ। ਜਾਣੀ ਕਹਿੰਦੇ ਨੇ ਕਿ ਜਦੋਂ police ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰਦੀ ਹੈ, ਫਿਰ ਕੋਈ ਵੀ ਅਪਰਾਧੀ, ਕੋਈ ਵੀ ਕ੍ਰਾਈਮ ਕਰਨ ਵਾਲਾ police ਦੇ ਹੱਥੋਂ ਨਹੀਂ ਬਚ ਸਕਦਾ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਵਿੱਚ ਹੋ ਰਹੀਆਂ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।